ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਮਿੱਤਰੋ ਇਸ ਟਾਈਮ ਪਿੰਡ ਰਾਊਕੇ ਕਲਾਂ ਦੇ ਵਿੱਚ। ਰਾਊਕੇ ਕਲਾਂ ਪਿੰਡ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ ਮਿੱਤਰੋ, ਜਿਸ ਘਰ ਦੇ ਵਿੱਚ ਮੌਜੂਦ ਆ ਘਰੇਲੂ ਪਰਿਵਾਰ ਆ ਤੇ ਬਾਈ ਹੁਣਾਂ ਦੇ ਕੋਲੇ ਇੱਕ ਪਹਿਲਾ ਸੂਆ ਸੂਈ ਸਵਾਈ ਝੋਟੀ ਵਿਕਾਊ ਆ। ਚੰਗੇ ਦੁੱਧ ਤੇ ਚੱਲਦੀ ਆ, ਚੰਗਾ ਥਣ ਲੇਵਾ ਲੱਗਾ ਹੋਇਆ ਕਰਮਾਂ ਵਾਲੀ ਨੂੰ। ਨੀਲੀ ਰਾਵੀ ਵਾਲੇ ਪੱਖ ਦੇ ਵਿੱਚ ਸੌ ਦੇ ਵਿੱਚੋਂ ਅੱਸੀ ਪਰਸੈਂਟ ਪੈਂਦੀ ਆ। ਬੱਚਾ ਵੀ ਮਗਰ ਕੱਟਾ ਵਾ ਜਿਹੜਾ, ਉਹ ਵੀ ਨੀਲੀ ਰਾਵੀ ਦੇ ਵਿੱਚ ਹੀ ਪੈਂਦਾ ਵਾ। ਕਿੰਨੇ ਦਿਨਾਂ ਦੀ ਸੂਈ ਆ, ਕਿੰਨੇ ਦੁੱਧ ਤੇ ਚੱਲਦੀ ਆ, ਸਾਰੀ ਜਾਣਕਾਰੀ ਤੁਹਾਨੂੰ ਮੈਂ ਮਾਲਕ ਤੋਂ ਲੈ ਕੇ ਦਊਂਗਾ ਮਿੱਤਰੋ। ਜਿਹੜੇ ਭਰਾ ਨੂੰ ਜਿਵੇਂ ਵੀ ਜਾਨਵਰ ਜਚੂਗਾ, ਨੰਬਰ ਤੁਸੀਂ ਬਲਕ ਦਾ ਸਕਰੀਨ ਦੇ ਉੱਤੋਂ ਨੋਟ ਕਰ ਲਿਓ, ਲਗਾਤਾਰ ਚੱਲੀ ਜਾਊਗਾ। ਆਓ ਸਾਰੀ ਜਾਣਕਾਰੀ ਲੈਂਦੇ ਆ, ਮਿਲਦੇ ਆ ਬਾਈ ਨੂੰ ਆਪਾਂ, ਕਰਦੇ ਜਾਣਕਾਰੀ ਵਿੱਚ ਵਾਧਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਬਾਈ?
ਬਹੁਤ ਵਧੀਆ ਬਾਈ ਜੀ, ਠੀਕ।
ਸਿਹਤਾਂ ਦੇ ਪਰਿਵਾਰ ਵੀਰੇ?
ਸਿਹਤਾਂ ਪਰਿਵਾਰ ਵਧੀਆ ਜੀ, ਠੀਕ ਹੈ ਚਲੋ।
ਠੀਕ ਹੈ। ਨਾਮ ਦੱਸ ਦਈਏ ਕਿਹੜਾ ਦੀ ਵੀਰੇ ਆਪਣਾ?
ਨਾਮ ਅਵਤਾਰ ਸਿੰਘ ਜੀ।
ਅਵਤਾਰ ਸਿੰਘ। ਅਵਤਾਰ ਵੀਰੇ, ਘਰ ਕਿੱਥੇ ਕੁ ਰਹਿ ਗਿਆ ਆਪਣਾ ਵੱਡੇ ਬਾਈ?
ਆਪਣਾ ਗੁਰਦੁਆਰਾ ਜੰਡ ਸਾਹਿਬ ਦੇ ਕੋਲੇ ਜੀ, ਪਿੰਡ ਰੌਕੀ ਕਲਾਂ।
ਗੁਰਦੁਆਰਾ ਜੰਡ ਸਾਹਿਬ ਦੇ ਕੋਲੇ।
ਹਾਂਜੀ
ਅੱਛਾ ਅਵਤਾਰ ਵੀਰੇ, ਇੱਕ ਝੋਟੀ ਵੇਚਣੀ ਆਪਾਂ ਹਨਾ, ਇਹ ਪਹਿਲਾਂ ਨਹੀਂ ਹੈ ਵੀਰੇ ਫਿਰ ਕਿ ਦੂਜੇ ਸੂਏ?
ਹਾਂਜੀ। ਨਹੀਂ, ਦੂਜੇ ਸੂਏ ਆ ਜੀ।
ਦੂਜੇ ਸੂਏ ਆ।
ਹਾਂਜੀ।
ਕਿੰਨੇ ਦਿਨ ਹੋ ਗਏ ਵੀਰੇ ਇਹਨੂੰ ਸੂਈ ਨੂੰ ਅੱਜ?
ਇਹਨੂੰ ਵੀਰੇ ਹੋ ਗਿਆ ਛੇ ਤੋਂ ਸੱਤ ਦਿਨ ਹੋ ਗਏ ਜੀ ਸੂਈ ਨੂੰ।
ਛੇ ਤੋਂ ਸੱਤ ਦਿਨ ਹੋ ਗਏ ਸੂਈ ਨੂੰ। ਮਗਰ ਕੱਟਾ ਆ ਗਿਆ ਵੀਰੇ ਇਹਦੇ?
ਹਾਂਜੀ। ਮਗਰ ਕੱਟਾ ਜੀ।
ਕਿੰਨੇ ਦੁੱਧ ਤੇ ਚੱਲਦੀ ਆ ਅਵਤਾਰ ਵੀਰੇ ਹੁਣ ਇਸ ਟਾਈਮ?
ਦੁੱਧ ਵੀਰੇ ਹੁਣ ਇਹ ਥੱਲੇ ਦਸ ਦਸ ਲੀਟਰ ਹੈ।
ਦਸ ਲੀਟਰ ਐਨ ਤਿਆਰ ਆ ਹੈ।
ਹਾਂਜੀ।
ਠੀਕ ਹੈ। ਚੋਣ ਚਾਣ ਨੂੰ ਠੰਡੀ ਸੀਲ ਆ ਵੀਰੇ?
ਚੋਣ ਚਾਹ ਨੂੰ ਜਮਾ ਠੰਡੀ ਸੀ ਲਵਾ ਹੁਣ ਬਹਿ ਗਈ ਥੱਲੇ।
ਠੀਕ ਹੈ। ਅੱਛਾ, ਲੱਤਾਂ ਫਿਰ ਪਹਿਲਾਂ ਤੋਂ ਹੀ ਵਿੰਗੀਆਂ ਥੋੜੀਆਂ ਜਿਹੀਆਂ?
ਇਹ ਥੋੜਾ ਜਿਹਾ ਪਹਿਲਾਂ ਤੋਂ ਹੀ ਆ ਵੀਰੇ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ
ਅੱਛਾ ਜੀ, ਸੋਹਣੀ ਸੁਨੱਖੀ ਬਹੁਤ ਆ ਨਾ ਮੂੰਹ ਮਾਂ ਤੋਂ।
ਹਾਂਜੀ ਹਾਂਜੀ।
ਹੂੰ ਕੱਟਾ ਮਗਰ ਕਿਹੜੇ ਸੀਮਨ ਦਾ ਆ ਗਿਆ ਵੀਰੇ?
ਕੱਟਾ ਵੀਰੇ ਹੈਗਾ, ਰਿਕਾਰਡ ਪਿਆ ਏ ਵੈਸੇ, ਹੁਣ ਮੇਰੇ ਯਾਦ ਨਹੀਂਗਾ।
ਠੀਕ ਹੈ ਵੱਡੇ ਬਾਈ, ਠੀਕ ਹੈ।
ਹਾਂਜੀ।
ਅੱਛਾ, ਜਿਵੇਂ ਹੁਣ ਆਪਾਂ ਛੇ ਸੱਤਾਂ ਦਿਨਾਂ ਦੀ ਸੂਈ ਥੱਲੇ ਦਸ ਲੀਟਰ ਤਿਆਰ ਦੱਸਦੇ, ਵਾਧੂਗੀ ਦੋ ਕਿਲੋ ਹੋਰ ਕੜ ਕੁੜ ਚੱਲ ਕੇ?
ਹਾਂ ਵੀਰੇ, ਵਧਣੀ ਚਾਹੀਦੀ ਹੈ ਕਿਉਂਕਿ ਹਜੇ ਲੇਟੀ ਪਾਉਣੀ ਹਜੇ ਦੋ ਦਿਨ ਹੀ ਹੋਈ ਹੈ ਸਟਾਰਟ ਤੇ ਵਾਧੂ ਦੁੱਧ ਆਰਾਮ ਨਾਲ ਦੇਊ ਜੀ, ਬਾਰਾਂ ਲੀਟਰ ਦੁੱਧ ਦੇ ਦੂਗੀ।
ਹੂੰ ਬਾਰਾਂ ਕੁ ਕਿਲੋ ਦੁੱਧ ਦੇਈ ਜੂਗੀ ਪੀਕ ਲੈਵਲ ਹਨਾ, ਬਾਰਾਂ। ਹੂੰ ਹੂੰ ਅੱਛਾ, ਕੀ ਰੇਟ ਰੱਖਿਆ ਹੈ ਵੀਰੇ ਆਪਾਂ ਇਹਦਾ?
ਰੇਟ ਵੀਰੇ ਇਹਦਾ ਹੈਗਾ ਇੱਕ ਲੱਖ ਦਸ ਹਜ਼ਾਰ ਰੁਪਈਆ।
ਮਾਨਤਾਨ ਵਿੱਚੋਂ ਹੋ ਜਾਊਗਾ ਵੱਡੇ ਵੀਰੇ?
ਮਾਨ ਤਾਨ ਥੋੜਾ ਬਹੁਤਾ ਕਰ ਦਾਂਗੇ ਵੀਰੇ।
ਠੀਕ ਠੀਕ ਹੈ ਵੀਰੇ। ਤੋਰੀ ਵੀਰੇ ਮਾੜੀ ਜਿਹੀ ਖੋਲੀ ਭਰਾ ਇਹਨੂੰ।
ਹਾਂਜੀ
ਲੈ ਮਿੱਤਰੋ, ਇਹ ਬਾਈ ਦੀ ਝੋਟੀ ਜਿਹੜੀ ਵਿਕਾਊ ਤੁਹਾਨੂੰ ਦੱਸਦੇ ਆ। ਬਾਈ ਦੇ ਕੋਲ ਇੱਕ ਕੋਹੀਨੂਰ ਦਾ ਬੱਚਾ ਵੀ, ਉਹ ਵੀ ਤੁਹਾਨੂੰ ਉਹਦੇ ਬਾਰੇ ਵੀ ਜਾਣਕਾਰੀ ਲੈਣੀ ਆਪਾਂ। ਹਾਂ, ਆ ਲੈ ਬਾਈ। ਹੂੰ ਥਣ ਤੁਹਾਨੂੰ ਬਹੁਤ ਚੰਗਾ ਲੱਗਾ ਹੋਇਆ, ਕੋਈ ਕਹਿਣ ਵਾਲੀ ਗੱਲ ਨਹੀਂ ਕਿ ਤੁਹਾਨੂੰ ਪਸੰਦ ਆਊਗੀ ਜਦੋਂ ਕੋਲੇ ਆਓਗੇ। ਘਰੇ ਦੁੱਧ ਪੀਣ ਵਾਲੇ ਭਰਾਵਾਂ ਦੇ ਲਈ ਗਹਿਣਾ ਚੀਜ਼ ਆ। ਮਗਰ ਕੱਟਾ ਮਿੱਤਰੋ, ਹਜੇ ਪਿੱਛੇ ਸੱਤਾਂ ਦਿਨਾਂ ਦੀ ਸੂਈ ਆ, ਲੇਟੀ ਕਾੜਾ ਕੂੜਾ ਦੇਣਾ, ਹਜੇ ਦਸ ਲੀਟਰ ਤੇ ਚੱਲੀ ਜਾਂਦੀ ਹੈ ਖੁੱਲੇ ਡੁੱਲੇ ਦੁੱਧ ਦੇ ਮਾਰਜਨ ਨਾਲ। ਮੇਰਾ ਮਨ ਕਹਿੰਦਾ ਵੀ ਬਾਬਾ ਸੁੱਖ ਰੱਖੇ, ਬਾਰਾਂ ਤੇਰਾਂ ਕਿਲੋ ਝੋਟੀ ਦੁੱਧ ਟੌਰ ਨਾਲ ਪਾਈ ਜਾਊਗੀ। ਲੱਤਾਂ ਜ਼ਰੂਰ ਥੋੜੀਆਂ ਜਿਹੀਆਂ ਬੇਮਲੂਮੀਆਂ ਆਵੇਗੀਆਂ, ਇੰਨੀਆਂ ਕੁ ਹੈਗੀਆਂ, ਇੱਕ ਨੋਟ ਰੱਖਿਆ ਜੇ ਪਹਿਲਾਂ ਆਉਣ ਤੋਂ। ਠੀਕ ਆ ਬਾਈ। ਬਾਕੀ ਝੋਟੀ ਕੱਦ ਕਾਠ ਦੇ ਵਿੱਚ ਸਿੰਗੀ ਸੁੰਗੀ ਵੱਲੋਂ ਮੂੰਹ ਮੱਥੇ ਦੀ ਬੜੀ ਪਿਆਰੀ ਝੋਟੀ ਹੈ। ਮੂੰਹ ਵੇਖੋ ਕਿੱਡਾ ਪਿਆਰਾ ਕਰਮਾਂ ਵਾਲੀ ਨੂੰ, ਵੀ ਸ਼ੇਪ ਦੇ ਵਿੱਚ ਰੋਡ ਬਿਲਕੁਲ ਸਿੱਧੀ। ਬਾਕੀ ਥਣ ਲੇਵੇ ਦੀ ਪੱਧਰੀ ਤੇ ਸਮੱਧਰੀ। ਆਹ ਕੱਟਾ ਇਹਦੇ ਮਗਰ ਆ ਗਿਆ। ਕਰਮਾਂ ਵਾਲੀ ਦਾ ਰੇਟ ਇੱਕ ਲੱਖ ਦਸ ਹਜ਼ਾਰ ਰੁਪਈਆ। ਅੱਛਾ ਵੀਰੇ, ਇਹ ਤਾਂ ਆਪਣੀ ਝੋਟੀ ਹੋ ਗਈ, ਇੱਕ ਬੱਚਾ ਵੀ ਰੱਖਿਆ ਹੋਇਆ ਕੋਹੀਨੂਰ ਦਾ ਹੈ?
ਹਾਂਜੀ ਹਾਂਜੀ ਕੋਹੀਨੂਰ ਦਾ ਬੱਚਾ ਵੀ ਰੱਖਿਆ ਵੀਰੇ।
ਠੀਕ ਹੈ। ਉਹ ਕਿੰਨੇ ਚਿਰ ਦਾ ਵੀਰੇ?
ਉਹ ਵੀਰੇ ਦੋ ਸਾਲਾਂ ਦਾ ਹੋਇਆ।
ਮਈਆਂ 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 ਕ੍ਰੋਸ ਕਰਦਾ ਹੈ।
ਮਈਆਂ ਹਾਂਜੀ, ਹਜੇ ਹੋਣੀ ਇੱਕ ਦੋ।
ਚਾਲੂ ਹੀ ਕੀਤਾ।
ਹਾਂਜੀ, ਹੁਣ ਹੀ ਛੱਡਣ ਲੱਗੇ ਇੱਕ ਦੋ ਮੱਝਾਂ ਦੇ।
ਠੀਕ ਠੀਕ ਹੈ ਵੀਰੇ।
ਹਾਂ
ਅੱਛਾ, ਜੇ ਕੋਈ ਹੁਣ ਭਰਾ ਨੇੜੇ ਤੇੜੇ ਦਾ ਹੋਵੇ, ਕਰ ਸਕਦਾ ਸੰਪਰਕ ਆਪਣੇ ਨਾਲ?
ਹਾਂ ਵੀਰੇ, ਕਰ ਸਕਦਾ ਇਹ ਕੋਹੀਨੂਰ ਦਾ।
ਠੀਕ ਹੈ। ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ ਉਹਦੀ ਦਾ?
ਇਹਦੀ ਮਾਂ ਦਾ ਉਹਦੇ ਪੰਦਰਾਂ ਪਲੱਸ ਸੀਗਾ ਬਈ।
ਪੰਦਰਾਂ। ਇਹਨੂੰ ਆਜੂਗਾ, ਕੱਢ ਲਿਆਵਾਂਗੇ ਬਾਹਰ ਨੂੰ। ਲਿਆਈ ਵੀਰੇ ਮਾੜਾ।
ਹਾਂ, ਇਹ ਕਢਾਨ।
ਅੱਛਾ, ਆਹ ਕੱਟਾ ਵੀਰੇ ਹੈ। ਇਹ ਕੋਹੀਨੂਰ ਦਾ ਪਿਓਰ ਆਪਦੇ ਹੱਥੀਂ ਸੀਮਨ ਭਰਾਇਆ ਸੀ ਵੱਡੇ ਬਾਈ?
ਹਾਂਜੀ ਹਾਂਜੀ ਹਾਂਜੀ, ਖੁਦ ਆਪਣਾ ਸੀਮਨ ਭਰਾ ਕੇ ਤੇ ਘਰੇ ਤਿਆਰ ਕੀਤਾ ਬਈ।
ਠੀਕ ਹੈ ਵੱਡੇ ਬਾਈ, ਲਿਆਈ ਇਹਨੂੰ ਮਾੜਾ ਜਿਹਾ ਕੱਢ। ਹੂੰ
ਆਇਆ।
ਹੂੰ, ਨਹੀਂ ਠੀਕ ਹੈ ਵੱਡੇ, ਹੁਣ ਹੀ ਛੱਡਣ ਲੱਗੇ। ਕਿੰਨੀਆਂ ਕੁ ਮਹੀਆਂ ਕ੍ਰਾਸ ਕਰਾਤੀਆਂ ਇਹਦੇ ਤੋਂ ਬਾਈ?
ਇਹ ਹੋਊਗਾ ਬਈ ਤਿੰਨ ਕੁ ਮੱਝਾਂ ਕ੍ਰੋਸ।
ਠੀਕ ਹੈ ਵੱਡੇ ਬਾਈ, ਯਾਰ ਫਿਰ ਬਾਬਾ ਸੁੱਖ ਰੱਖੇ, ਸਾਲ ਡੇਢ ਸਾਲ ਤੱਕ ਨਤੀਜੇ ਆ ਜਾਣਗੇ ਹਨਾ।
ਹਾਂਜੀ ਹਾਂਜੀ, ਨਤੀਜੇ ਆ ਜਾਣਗੇ ਵੀਰੇ।
ਹੂੰ ਹਾਂ, ਦੋ- ਦੋਂਦਾ ਹੀ ਹੋਊਗਾ ਫਿਰ ਅਜੇ।
ਹਜੇ ਉਮਰ ਵੀ ਹਿਸਾਬ ਦੀ ਹੋਈ, ਦੋ ਕੁ ਸਾਲਾਂ ਦਾ ਹੀ ਹੋਇਆ ਜੀ। ਹਾਂ, ਨਹੀਂ ਇਹ ਦੋਂਦਾ ਵੀ ਨਹੀਂ ਇਹ ਤਾਂ।
ਹਾਂ, ਖੀਰਾ ਹੀ ਆ।
ਹਾਂ, ਖੀਰਾ ਹੀ ਇਹ ਤਾਂ।
ਠੀਕ ਹੈ ਬਾਈ, ਲੈ ਜਾ ਵੀਰੇ ਮੋੜ ਦਾ।
ਹਾਂਜੀ
ਟੈਸਟੀ ਟੂਸਟੀ ਕਰਾ ਲਓ, ਪੱਧਰ ਆ ਕੱਟਾ ਹਨਾ।
ਹਾਂਜੀ ਹਾਂਜੀ।
ਅੱਛਾ, ਮੈਂ ਮੈਂ ਗੱਬਣ ਗੁੱਬਣ ਹੋ ਗਈ ਕੋਈ, ਆ ਗਈ ਪਾਸ ਹੋ ਗਈ ਕਿ ਨਹੀਂ ਹਜੇ?
ਨਹੀਂ, ਹਜੇ ਆਇਆ ਨਹੀਂ ਵੀਰੇ, ਹਜੇ ਮਹੀਨਾ ਕੁ ਹੋ ਗਿਆ, ਆ ਜਾਊਗਾ ਮਹੀਨੇ ਕੁ ਤੱਕ।
ਠੀਕ ਠੀਕ ਹੈ, ਠੀਕ ਹੈ ਵੀ ਹੈ, ਠੀਕ ਹੈ ਬਾਈ, ਠੀਕ ਹੈ। ਆ ਲੈ, ਆ ਵੇਖੋ ਟੈਸਟੀ ਕਰਾ ਦੇ। ਮਾਂ ਦਾ ਦੁੱਧ ਪੰਦਰਾਂ ਕਿਲੋ ਪਹਿਲੇ ਸੂਏ ਦਾ ਕਿ ਦੂਜੇ ਸੂਏ ਦਾ ਹੀ?
ਨਹੀਂ, ਪਹਿਲੇ ਦਾ ਹੀ।
ਪਹਿਲੇ ਸੂਏ ਦਾ, ਠੀਕ ਹੈ।
ਹਾਂਜੀ
ਬੰਨ੍ਹਦੇ ਵੀਰੇ, ਇੱਥੇ ਬੰਨ੍ਹਦੇ ਬਸ, ਕੋਈ ਗੱਲ। ਠੀਕ ਹੈ ਵੀਰੇ। ਲੈ ਮਿੱਤਰੋ, ਉਹ ਕੱਟਾ ਬਾਈ ਦਾ ਤੁਹਾਨੂੰ ਵੈਸੇ ਸ਼ੌਕੀਆ ਤੌਰ ਤੇ ਦਿਖਾਇਆ। ਤੇ ਆਹ ਬੱਚੇ ਵੀਰੇ ਜਿਹੜੇ ਤਿਆਰ ਕਰਦਾ ਫਿਰ, ਆਹ ਬੱਚੇ ਕੱਟੀਆਂ ਕੁੱਟੀਆਂ ਲੈ ਕੇ ਤਿਆਰ ਕੀਤੇ?
ਹਾਂਜੀ। ਬੱਚੇ ਵੀਰੇ ਵੈਸੇ ਲੈ ਕੇ ਛੱਡੇ ਹੀ ਆ ਜੇ, ਤਿਆਰ ਕਰਨੇ ਆ, ਤਿਆਰ ਕਰਨ ਦਾ ਇਰਾਦਾ।
ਠੀਕ ਆ, ਵੀ ਤਿਆਰ ਕਰਨ ਦਾ ਇਰਾਦਾ ਤੇਰਾ। ਠੀਕ ਆ ਵੀਰੇ। ਤੇ ਆਹ ਵੈੜ ਜਿਹੜੀ ਵੀਰੇ ਫਿਰ
ਹਾਂਜੀ, ਇਹ ਵੈੜ ਵੀ ਵੀਰੇ ਇਹ ਗੱਭਣ ਹੈਗੀ ਆ, ਬ- ਬਣੀ ਵੀ ਇਹਨੂੰ ਹੋਏ ਦੋ ਢਾਈ ਮਹੀਨੇ, ਚੈੱਕ ਕਰਾ ਲਈਏ ਗੱਭਣ।
ਬਾਕੀ ਪਸ਼ੂ ਤਿੰਨ ਦੋ ਤਿੰਨ ਉੱਧਰ ਰੱਖੇ ਹੋਏ ਹਨਾ।
ਹਾਂਜੀ, ਇਹ ਦੋ ਤਿੰਨ ਇੱਧਰ ਰੱਖੇ ਹੋਏ ਆ।
ਠੀਕ ਹੈ ਵੀਰੇ। ਤੇ ਨੰਬਰ ਵੀਰੇ ਆਪਣਾ ਕਿੰਨਾ ਆ ਗਿਆ ਬਾਈ?
ਨੰਬਰ ਵੀਰੇ ਆਪਣਾ ਪੰਝੱਤਰ ਦੋ ਸੌ ਅਠਾਨਵੇਂ ਚੁਰਾਨਵੇਂ ਨੌ ਸੌ ਤਰੇਹਠ, ਪੰਝੱਤਰ ਦੋ ਸੌ ਅਠਾਨਵੇਂ ਚੁਰਾਨਵੇਂ ਨੌ ਸੌ ਤਰੇਹਠ।
ਜੀ, ਇੱਕ ਵਾਰੀ ਹੋਰ ਬੋਲ ਦੀ ਵੀਰੇ। ਜੀ, ਠੀਕ ਹੈ ਵੀਰੇ।
ਹਾਂਜੀ।
ਬੱਤੀ ਮਿੱਤਰੋ, ਤੁਹਾਨੂੰ ਦੋ ਦੋ ਧਾਰਾਂ ਵੀ ਮੈਂ ਕਿਹਾ ਵਿਖਾਈ ਦਿੰਨੇ। ਚੋਣ ਦਾ ਟਾਈਮ ਤਿੰਨ ਚਾਰ ਵਜੇ, ਤਿੰਨ ਕੁ ਉਸ ਹਿਸਾਬ ਤੇ ਲੇਵੇ ਦੀ ਜੱਜਮੈਂਟ ਹੋ ਜੂਗੀ, ਕਿਉਂਕਿ ਚੋਣ ਦੇ ਵੱਲੋਂ ਮੈਂ ਪਾਸ ਆ ਤੇ ਖਰੀਦਣੀ ਅੱਧੀ ਸੌਖੀ ਹੋ ਜਾਂਦੀ ਹੈ ਬਾਈ, ਕਿਉਂਕਿ ਉਵੇਂ ਆਉਣਾ ਦੂਰ ਨੇੜਿਓਂ ਪਤਾ ਨਹੀਂ ਲੱਗਦਾ ਕਈ ਵਾਰੀ।
ਆਹ
ਦੂਜੇ ਦੇ ਮਾਰ ਚੋਣ ਚ ਬੜਾ ਚੰਗਾ ਹਨਾ ਬਾਈ।
ਤੂੰ ਤਾਂ ਜਮਾਂ ਪੂਲਾ ਬਈ, ਗਾਈ ਵਰਗੀ ਧਾਰ ਆ।
ਹੂੰ, ਐ ਰੂ ਵਰਗੀ ਹੈ ਨਾ।
ਬਾਕੀ ਠੰਡੀ ਸੀਲ ਆ, ਬਾਕੀ ਇਹਨੂੰ ਆਪਾਂ ਬੜਾ ਕੱਟਾ ਸਾਡੇ ਬੈਠ ਜਾ ਥੱਲੇ।
ਹੂੰ, ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ ਮਿੱਤਰੋ, ਪਿੰਡ ਰਾਊਕੇ ਕਲਾਂ, ਜ਼ਿਲ੍ਹਾ ਮੋਗਾ।